ست ਸ੍ਰੀ ਅਕਾਲ ਦੋਸਤੋ। ਮੈਂ ਆਪਣੀ ਕਲਾਸ ਦੇ ਵਿੱਚ ਨਾ ਵੈਸੇ ਹੀ ਅੱਜ ਫ੍ਰੀ ਬੈਠਾ ਸੀਗਾ ਤੇ ਕੁਦਰਤੀ ਮੈਂ ਬਾਬਾ ਨਜ਼ਮੀ ਨੂੰ ਪੜ੍ਹ ਰਿਹਾ ਸੀ। ਬਾਬਾ ਨਜ਼ਮੀ ਸਾਡਾ ਪਾਕਿਸਤਾਨੀ ਪੰਜਾਬ ਜਿਹੜਾ ਲਹਿੰਦਾ ਪੰਜਾਬ, ਉਹਦੇ ਬੜੇ ਚਰਚਿਤ ਸ਼ਾਇਰ ਨੇ। ਉਹਨਾਂ ਦੀਆਂ ਕੁਝ ਕੁ ਲਾਈਨਾਂ ਮੈਂ ਨਾ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਉਹ ਹੈਗੀਆਂ ਕਿ ਇਸ਼ਕ ਦੀ ਬਾਜ਼ੀ ਜਿੱਤਣ ਨਾਲੋਂ, ਇਸ਼ਕ ਦੀ ਬਾਜ਼ੀ ਜਿੱਤਣ ਨਾਲੋਂ ਹਰ ਜਾਈਏ ਤੇ ਚੰਗਾ ਏ। ਭੱਜਣ ਨਾਲੋਂ ਵਿੱਚ ਮੈਦਾਨੇ ਮਰ ਜਾਈਏ ਤੇ ਚੰਗਾ ਏ। ਚੜ੍ਹੀ ਹਨੇਰੀ ਰੱਬ ਹੀ ਜਾਣੇ ਕਿਹੜਾ ਰੰਗ ਲਿਆਵੇਗੀ। ਚੜ੍ਹੀ ਹਨੇਰੀ ਰੱਬ ਹੀ ਜਾਣੇ ਕਿਹੜਾ ਰੰਗ ਲਿਆਵੇਗੀ। ਓ ਇਹਦੇ ਆਉਣ ਤੋਂ ਪਹਿਲਾਂ ਘਰ ਜਾਈਏ ਤੇ ਚੰਗਾ ਏ। ਕਿਉਂ ਵੇਲੇ ਦੀ ਉਂਗਲ ਫੜ ਕੇ, ਕਿਉਂ ਵੇਲੇ ਦੀ ਉਂਗਲ ਫੜ ਕੇ ਬਾਲ ਸਦਾਈਏ ਲੋਕਾਂ ਤੋਂ? ਕਿਉਂ ਵੇਲੇ ਦੀ ਉਂਗਲ ਫੜ ਕੇ ਬਾਲ ਸਦਾਈਏ ਲੋਕਾਂ ਤੋਂ? ਓਏ ਨਕਲਾਂ ਨਾਲੋਂ ਕੋਰਾ ਪਰਚਾ ਧਰ ਜਾਈਏ ਤੇ ਚੰਗਾ ਏ। ਤੇ ਮਕਤਾ ਪੇਸ਼ ਨਜ਼ਰ ਹੈ, ਆਖਰੀ ਸ਼ੇਰ, ਕਿ ਖੌਰੇ ਕੱਲ੍ਹ ਮਿਲੇ ਨਾ ਮੌਕਾ, ਖੌਰੇ ਕੱਲ੍ਹ ਮਿਲੇ ਨਾ ਮੌਕਾ ਫੇਰ ਇਕੱਠਿਆਂ ਹੋਵਣ ਦਾ। ਖੌਰੇ ਕੱਲ੍ਹ ਮਿਲੇ ਨਾ ਮੌਕਾ ਫੇਰ ਇਕੱਠਿਆਂ ਹੋਵਣ ਦਾ, ਕੱਲ੍ਹ ਦੀਆਂ ਵੀ ਅੱਜ ਹੀ ਗੱਲਾਂ ਕਰ ਜਾਈਏ ਤੇ ਚੰਗਾ ਏ।
ਚੰਗਾ ਏ।
ਕੱਲ੍ਹ ਦੀਆਂ ਵੀ ਅੱਜ ਹੀ ਗੱਲਾਂ ਕਰ ਜਾਈਏ ਤੇ ਚੰਗਾ ਏ।
ਵਾਹ ਭਾਜੀ ਵਾਹ।